ਮੈਂ ਵੜਿੰਗ ਸਾਹਿਬ ਦੀ ਤੁਹਾਨੂੰ ਗੱਲ ਦੱਸਦਾ ਜੀ, ਮੈਂ ਇੱਕ ਦਿਨ ਇਹਨਾਂ ਦੇ ਘਰ ਗਿਆ ਔਰ ਮੈਂ ਸਾਰਿਆਂ ਨੂੰ ਮਿਲਣਾ ਚਾਹੁੰਦਾ ਸੀਗਾ ਵੀ ਮਿਲਣਾ ਇਸ ਕਰਕੇ ਆ ਵੀ ਪੰਜਾਬ ਦੇ ਇਸ਼ੂ ਰੇਤਾ ਬਜਰੀ ਨਹੀਂ ਹੈਗੇ ਯਾਰ, ਪੰਜਾਬ ਦੇ ਇਸ਼ੂ ਜਿਹੜੇ ਨੇ ਉਹ ਰੁਜ਼ਗਾਰ ਹੈ, ਪੰਜਾਬ ਦਾ ਇਸ਼ੂ ਜਿਹੜਾ ਉਹ ਬੱਚੇ ਬਾਹਰ ਜਾਣੋਂ ਕਿਸ ਤਰ੍ਹਾਂ ਹਟਾਉਣੇ ਨੇ, ਇਹ ਪੰਜਾਬ ਦੇ ਇਸ਼ੂ ਨੇ, ਇਹਨਾਂ ਦੇ ਉੱਤੇ ਫੋਕਸ ਕਰੋ। ਉੱਥੇ ਬੈਠੇ ਬੈਠੇ ਗੱਲਾਂ ਚੱਲੀਆਂ, ਮੈਨੂੰ ਕਹਿੰਦੇ, ਮੈਂ ਕਿਹਾ ਪੰਜਾਬ 'ਚ ਨਸ਼ਾ ਬੜਾ, ਤੇ ਉਹਨੂੰ ਇਹ ਲੱਗਦਾ ਸੀਗਾ ਵੀ ਮੈਂ Bikram ਨੂੰ ਮਤਲਬ ਬਹੁਤ ਬੋਲਦਾ। ਮੈਂ ਕਿਹਾ ਜੀ ਮੈਂ ਬਹੁਤ ਨਹੀਂ ਬੋਲਦਾ, ਜਿੰਨੀ ਕੁ ਲੋੜ ਹੁੰਦੀ ਆ ਮੈਂ ਓਨਾ ਬੋਲਦਾ, ਜਿੱਥੇ ਜਿੰਨਾ ਮੇਰਾ ਮਤਲਬ। ਹਾਂ, ਕਿਸੇ ਵੇਲੇ ਵਾਧ ਘਾਟ ਹੋ ਜਾਂਦੀ ਆ ਜਦੋਂ ਤੁਸੀਂ ਜਜ਼ਬਾਤੀ ਹੋ, ਜਦੋਂ ਤੁਸੀਂ ਹਰਟ ਹੋਏ ਹੋ। ਮੈਂ ਉਹਨੂੰ ਕਿਹਾ, ਕਹਿੰਦਾ ਯਾਰ Bikram ਨੇ ਨਸ਼ਾ ਨਹੀਂ ਵਿਕਾਇਆ ਪੰਜਾਬ ਦੇ ਵਿੱਚ, ਇਹ raja warring ਕਹਿ ਰਿਹਾ ਮੈਨੂੰ।
ਅੱਛਾ।
ਹਾਂਜੀ, ਮੈਂ ਉਹਨੂੰ ਕਿਹਾ, ਮੈਂ ਕਿਹਾ ਜੀ ਮੈਂ ਕਦੋਂ ਕਹਿੰਦਾ ਕਿ Bikram ਜੀ ਮਤਲਬ ਮੋਟਰਸਾਈਕਲ ਤੇ ਪੁੜੀਆਂ ਦਿੰਦੇ ਰਹੇ ਨੇ ਲੋਕਾਂ ਨੂੰ, ਮੈਂ ਕਦੋਂ ਕਹਿੰਦਾ ਵੀ ਉਹ ਗੱਡੀ ਦੀ ਡਿੱਗੀ 'ਚ ਨਸ਼ਾ ਮਤਲਬ ਲੈ ਕੇ ਫਿਰਦਾ ਰਿਹਾ। ਹਾਂ, ਤੰਤਰ ਨਾਲ ਖਿਲਵਾੜ ਕੀਤਾ Bikram Majithia ਨੇ, ਜਿਹਦੇ ਵਿੱਚ ਉਹਦੇ ਉੱਤੇ ਚਾਰਜ ਫਰੇਮ ਨੇ, ਜਿਹਦੇ ਵਿੱਚ ਉਹ ਮਤਲਬ ਕੋਰਟ ਦੇ ਵਿੱਚ ਪੇਸ਼ੀ ਭੁਗਤ ਰਿਹਾ। ਅੱਜ ਤੁਸੀਂ ਮੇਰੇ ਕੋਲ ਆਉਂਦੇ ਹੋ, ਮੈਂ ਗੁੱਡ ਫੇਥ ਦੇ ਉੱਤੇ ਤੁਹਾਨੂੰ ਗਨਮੈਨ ਵੀ ਦਿੰਦਾ, ਤੁਸੀਂ ਮੈਨੂੰ ਫੰਡ ਵੀ ਦਿੰਦੇ ਹੋ, ਤੇ ਮੈਂ ਅੱਖਾਂ ਮੀਟ ਲੈਂਦਾ ਫੰਡ ਲੈਣ ਦੇ ਚੱਕਰ 'ਚ, ਗਗਨ ਪਤਾ ਨਹੀਂ ਕਰਦਾ ਕੀ ਹੈ। ਉਹਨਾਂ ਗਨਮੈਨਾਂ ਦੀ ਆੜ 'ਚ, ਉਹਨਾਂ ਸਰਕਾਰੀ ਗੱਡੀਆਂ ਦੀ ਆੜ 'ਚ, ਉਸ ਸਰਕਾਰੀ ਰਿਹਾਇਸ਼ ਦੀ ਆੜ ਦੇ ਵਿੱਚ ਤੁਸੀਂ ਉੱਥੇ ਜੇ ਧੰਦਾ ਕੋਈ ਗੰਦਾ ਕਰਦੇ ਹੋ ਤੇ ਉਹਦੇ ਲਈ ਜ਼ਿੰਮੇਵਾਰ ਮੈਂ ਕਿਉਂ ਨਹੀਂ ਹੈਗਾ? ਜਿਹੜੀਆਂ ਚੀਜ਼ਾਂ ਮੇਰੇ ਲਈ ਫੈਸਿਲਿਟੀ ਸੀਗੀਆਂ ਮੈਂ ਤੁਹਾਨੂੰ ਕਿਉਂ ਦਿੱਤੀਆਂ? ਤੇ ਮੈਂ ਕਿਹਾ ਦੂਜੀ ਚੀਜ਼ ਹੈ, ਮੈਂ Bikram Majithia ਨੂੰ ਬੜੀ ਦੇਰ ਦਾ ਜਾਣਦਾ, ਮਤਲਬ ਸੁਖਬੀਰ ਦੇ ਸਿਰ ਤੇ ਹੀ ਉਹਨਾਂ ਬਹੁਤੀ ਤਰੱਕੀ ਕੀਤੀ ਹੈ, ਚਾਹੇ ਉਹ ਫਾਈਨੈਂਸ਼ੀਅਲੀ ਹੈ ਕੁਛ ਵੀ ਹੈ। ਤੇ ਉਸ ਬੰਦੇ ਦੇ ਅੱਗੋਂ ਲਫ਼ਜ਼ ਪਤਾ ਕੀ ਸੀ, ਮੇਰੇ ਕਹਿਣ ਦਾ ਮਤਲਬ ਸੀ ਪੈਸਾ ਤੇ ਪੰਜਾਬ ਦਾ ਬਹੁਤ ਲੁੱਟਿਆ ਨਾ, ਤੇ ਉਹ ਮੈਨੂੰ ਕਹਿ ਰਿਹਾ ਹਾਂ ਯਾਰ ਪੈਸਾ ਤਾਂ ਲੁੱਟਿਆ ਹੋਊਗਾ, ਪੈਸਾ ਤੇ ਲਏ ਹੋਣਗੇ, ਮਤਲਬ ਉਹ ਕਰਪਸ਼ਨ ਨੂੰ ਇੰਨਾ ਲਾਈਟਲੀ ਤੇ ਮਤਲਬ ਫੰਡਾਮੈਂਟਲ ਰਾਈਟ ਸਮਝਦੇ ਨੇ ਆਪਣਾ ਵੀ ਉਸ ਗੱਲ ਦੇ ਉੱਤੇ ਕੋਈ ਗੱਲ ਹੀ ਨਹੀਂ ਕਰਨੀ। ਤੇ ਮੇਰਾ ਮਨ ਨਾ ਮਤਲਬ ਮੈਂ ਕਿਹਾ ਯਾਰ ਤੁਸੀਂ ਕਰਪਸ਼ਨ ਨੂੰ ਕੋਈ ਚੀਜ਼ ਹੀ ਨਹੀਂ ਸਮਝਦੇ ਯਾਰ, ਮਤਲਬ ਇਹ ਤਾਂ ਤੁਹਾਡਾ ਰਾਈਟ ਹੋ ਗਿਆ ਨਾ ਵੀ ਤੁਸੀਂ ਲੁੱਟਿਆ, ਉਹਨੇ ਲੁੱਟਿਆ ਤੇ ਤੁਸੀਂ ਲੋਕ ਇਹ ਗੱਲਾਂ ਕਰ ਰਹੇ ਹੋ। ਸੋ ਦੁੱਖ ਇਹ ਲੱਗਦਾ ਵੀ ਸਾਰੇ ਤੁਸੀਂ ਇੱਕੋ, ਕਹਿੰਦੇ ਆ ਨਾ ਵੀ ਏਕ ਹੀ ਉੱਲੂ ਕਾਫੀ ਹੈ ਬਰਬਾਦ ਗੁਲਿਸਤਾਂ ਕਰਨੇ ਕੋ, ਹਰ ਸ਼ਾਖ ਪੇ ਉੱਲੂ ਬੈਠਾ ਹੈ ਅੰਜਾਮ ਗੁਲਿਸਤਾਂ ਕਿਆ ਹੋਗਾ। ਵੀ ਪੰਜਾਬ ਦੀ ਤੇ ਹਰ ਟਾਹਣੀ ਤੇ ਉੱਲੂ ਬੈਠਾ, ਜਿਹਨੂੰ ਮਰਜ਼ੀ ਤੁਸੀਂ ਹੁਣ ਵੀ ਮੈਨੂੰ ਦੱਸ ਦਿਓ 52 ਦੇ ਵਿੱਚੋਂ ਕਿਹਨੂੰ ਵੋਟਾਂ ਪਾਈਏ ਜਿਹੜਾ ਬੰਦਾ ਪੰਜਾਬ ਲਈ ਲੜੂਗਾ? ਕੋਈ ਇੱਕ ਮੈਨੂੰ ਨਾਂ ਤਾਂ ਲੈ ਦਿਓ ਨਾ ਯਾਰ, ਮਤਲਬ ਦੱਸੋ ਸਹੀ ਵੀ ਜਿਹਦੇ ਤੇ ਅਸੀਂ ਵਿਸ਼ਵਾਸ ਕਰ ਲਈਏ। ਸੋ ਲੋਕਾਂ ਦਾ ਮੱਚ, ਲੋਕਾਂ ਦਾ ਚਾਮ, ਮੈਂ ਤਾਂ ਤੁਹਾਨੂੰ ਕਹਿੰਦਾ ਤੁਸੀਂ ਸਵਾਲ ਕਰਨ ਦੀ ਬਜਾਏ ਤੁਸੀਂ ਪੰਜਾਬ ਦੇ ਵਿੱਚ ਕਿੰਨਾ ਮਤਲਬ ਦੇਖਦੇ ਹੋ। ਮੈਂ ਇਹਨਾਂ ਦੇ ਕੈਂਡੀਡੇਟਾਂ ਨੂੰ ਵੀ ਕਿਹਾ, ਲੋਕਾਂ ਨਾ ਗਲੀ ਗਲੀ ਫਿਰ ਰਹੇ ਆ, ਮੁੱਦੇ ਕੀ ਨੇ, ਆਹ ਕੀ ਨੇ, ਅਸੀਂ ਆਹ ਕਰਾਂਗੇ। ਤੇ ਮੈਂ ਉਹਨਾਂ ਲੋਕਾਂ ਨੂੰ ਪਤਾ ਕੀ ਕਹਿੰਦਾ ਵਾਂ ਵੀ ਅਸੀਂ ਉਜੜੇ ਲੋਕ ਮੁਕੱਦਰਾਂ ਦੇ, ਅਸੀਂ ਉਜੜੇ ਲੋਕ ਮੁਕੱਦਰਾਂ ਦੇ, ਵੀਰਾਨ ਨਸੀਬ ਦਾ ਹਾਲ ਨਾ ਪੁੱਛ। ਅਸੀਂ ਉਜੜੇ ਲੋਕ ਮੁਕੱਦਰਾਂ ਦੇ, ਵੀਰਾਨ ਨਸੀਬ ਦਾ ਹਾਲ ਨਾ ਪੁੱਛ, ਤੂੰ ਸ਼ਾਕਰ ਆਪ ਸਿਆਣਾ ਹੈ, ਚਿਹਰਾ ਪੜ੍ਹ ਹਾਲਾਤ ਨਾ ਪੁੱਛ। ਵੀ ਤੁਸੀਂ ਐਡੇ ਵੱਡੇ ਅਹੁਦੇ ਤੋਂ ਰਿਟਾਇਰ ਹੋਏ ਹੋ ਸੰਧੂ ਸਾਹਿਬ, ਤੁਸੀਂ ਪੰਜਾਬ ਦੇ ਹਾਲਾਤ ਤੇ ਵੇਖੋ, ਕਾਹਦੇ ਲਾਰੇ ਤੁਸੀਂ ਫਿਰ ਲੋਕਾਂ ਨੂੰ ਲਾ ਰਹੇ ਹੋ? ਜਿਹੜੀ ਚੀਜ਼ ਨਾਲ ਪੰਜਾਬ ਉੱਜੜ ਰਿਹਾ, ਜਿਹੜੀ ਚੀਜ਼ ਪੰਜਾਬ ਨੂੰ ਖਾ ਗਈ, ਤੇ ਤੁਸੀਂ ਵੀ ਉਹ ਕਰ ਰਹੇ ਹੋ ਵੀ ਮੈਂ ਯਾਰ ਤੁਹਾਨੂੰ ਫ੍ਰੀ ਕਰ ਦੂੰਗਾ ਤੇ ਆਹ ਕਰ ਦੂੰਗਾ। ਸੋ ਸਾਰੇ ਹੀ ਇੱਥੇ ਫਿਕਸ ਮੈਚ ਚੱਲਣ ਡਿਆ, ਲੋਕਾਂ ਨਾਲ ਕੋਈ ਲੈਣਾ ਦੇਣਾ ਨਹੀਂ। ਹੁਣ ਭਗਵੰਤ ਮਾਨ ਤੋਂ ਕਿੰਨੀਆਂ ਆਸਾਂ ਸੀ, ਔਰ ਮੈਂ ਇਹਦੇ ਬਾਰੇ ਇੱਕ ਗੱਲ ਕਹਾਂ ਨਾ, ਮੈਂ ਵੀ ਕਹਿੰਦੇ ਆ ਨਾ ਵੀ ਊਠ ਜਿਹੜਾ ਹੁੰਦਾ, ਇਹਦੀ ਮੈਂ ਤੁਲਨਾ ਉਹਦੇ ਨਾਲ ਕਰਨ ਲੱਗਾ ਵੀ ਜਿਹੜੇ ਰੁੱਖ ਥੱਲੇ ਖਲੋਵੇ ਉਹਦੇ ਪੱਤੇ ਖਾਣੇ ਸ਼ੁਰੂ ਕਰ ਦਿੰਦਾ, ਵੀ ਉਹਨੂੰ ਹੀ ਨੰਗਾ ਕਰਨਾ ਸ਼ੁਰੂ ਕਰ ਦਿੰਦਾ ਵੀ ਅੱਜ ਲੋਕਾਂ ਨੇ ਤੈਨੂੰ ਛਾਂ ਦਿੱਤੀ ਯਾਰ, ਤੈਨੂੰ ਐਡਾ ਵੱਡਾ ਰਾਜ ਭਾਗ ਦਿੱਤਾ ਔਰ ਤੂੰ ਪੰਜਾਬ ਦਿੱਲੀ ਦੀ ਝੋਲੀ ਦੇ ਵਿੱਚ ਪਾ ਦਿੱਤਾ, ਤੂੰ ਪੰਜਾਬ ਬੀਜੇਪੀ ਦੀ ਝੋਲੀ ਦੇ ਵਿੱਚ ਪਾ ਦਿੱਤਾ, ਸੋ ਪੰਜਾਬ ਨੂੰ ਤੂੰ ਖਤਮ ਕਰ ਦਿੱਤਾ ਯਾਰ। ਅੱਜ ਪੰਜਾਬ ਕੋਈ ਤਰੱਕੀ ਥੋੜ੍ਹੀ ਕਰ ਰਿਹਾ। ਤੁਸੀਂ ਆਟਾ ਦਾਲ ਨੂੰ ਤਰੱਕੀ ਸਮਝਦੇ ਹੋ? ਇਹ ਬਿਜਲੀ ਆ ਰਹੀ ਫ੍ਰੀ, ਇਹਨੂੰ ਤਰੱਕੀ ਸਮਝਦੇ ਹੋ ਯਾਰ? ਮੈਂ ਜਿਹੜਾ ਪ੍ਰੋਗਰਾਮ ਸ਼ੁਰੂ ਕੀਤਾ ਨਾ ਗਗਨ, ਮੈਂ ਉੱਥੇ ਜਾਂਦਾ ਲੋਕਾਂ ਦੇ ਵਿੱਚ, ਮੈਨੂੰ ਨਹੀਂ ਪਤਾ ਵੀ ਮੇਰੇ ਆਖੇ ਲੋਕਾਂ ਨੇ ਆਟਾ ਦਾਲ ਲੈਣਾ ਬੰਦ ਕਰਨਾ ਕਿ ਨਹੀਂ ਕਰਨਾ। ਹਾਂ, ਇੱਕ ਜ਼ਮੀਰ ਲੋਕਾਂ ਦਾ ਜ਼ਰੂਰ ਜਗਾਉਣ ਦੀ ਕੋਸ਼ਿਸ਼ ਕਰਦਾ। ਮੇਰੇ ਸਾਹਮਣੇ ਨਾ ਬਹੁਤ ਮਾਵਾਂ ਭੈਣਾਂ ਜਿਹੜੀਆਂ ਬੈਠੀਆਂ ਹੁੰਦੀਆਂ ਨੇ, ਉਹਨਾਂ ਦੀ ਗੋਦੀ ਦੇ ਵਿੱਚ 5-5 6-6 ਸਾਲ ਦੀਆਂ ਬੱਚੀਆਂ ਬੈਠੀਆਂ ਹੁੰਦੀਆਂ ਨੇ, ਔਰ ਉਹਨਾਂ ਨੂੰ ਮੈਂ ਇੱਕ ਗੱਲ ਪੁੱਛਦਾ, ਹਾਂਜੀ ਆਟਾ ਦਾਲ ਲੈਣ ਜਾਂਦੇ ਹੋ ਡੀਪੂ ਤੋਂ, ਨੀਲੇ ਕਾਰਡ ਬਣਾਉਣ ਜਾਂਦੇ ਹੋ ਡੀਪੂ ਤੋਂ? ਉਹ ਕਹਿੰਦੀਆਂ ਫਖਰ ਨਾਲ ਵੀ ਹਾਂਜੀ ਜਾਂਦੀਆਂ। ਤੇ ਮੈਂ ਕਿਹਾ 15 ਸਾਲ ਬਾਅਦ ਸੋਚਦੀਆਂ ਵੀ ਕੁੜੀ ਤੁਹਾਡੀ ਵੀ ਆਟੇ ਦਾਲ ਲਈ ਲਾਈਨ 'ਚ ਲੱਗੀ ਹੋਵੇ। ਫਿਰ ਹਲੂਣਾ ਤੇ ਇੱਕ ਵਾਰੀ ਵੱਜਦਾ, ਪਰ ਇਹ ਗੱਲ ਆ ਨਾ ਵੀ ਜਿੱਥੇ ਤੁਸੀਂ ਬੋਲੋ ਉਸ ਤੋਂ ਬਾਅਦ ਲੋਕ ਭੁੱਲ ਜਾਂਦੇ ਨੇ, ਉਸ ਚੀਜ਼ ਦੇ ਉੱਤੇ ਕੋਈ ਗੌਰ ਹੀ ਨਹੀਂ ਕਰਨਾ ਚਾਹੁੰਦਾ।
ਭੁੱਲ ਜਾਂਦੇ ਆ।
ਇਹਨਾਂ ਪੋਲੀਟੀਸ਼ਨ ਨੇ ਮਤਲਬ ਇਹ ਮੈਂ ਇਹਨਾਂ ਦੀ ਤੁਲਨਾ ਕਰਾਂ ਨਾ, ਇਹ ਚੋਰਾਂ ਨਾਲੋਂ ਮਾੜੇ ਨੇ ਜਿਹੜੇ ਸਾਡੇ ਡਾਕੇ ਮਾਰਦੇ ਨੇ। ਜਿਹੜਾ ਕੋਈ ਲੁੱਟ ਖੋਹ ਕਰਨ ਆਉਂਦਾ ਨਾ ਚੋਰ, ਉਹ ਤੁਹਾਡਾ ਕੀ ਚੁਰਾ ਲੂਗਾ ਗਗਨ?
ਜੀ।
ਘੜੀ, ਮੋਬਾਈਲ, ਮੁੰਦਰੀ, ਚੈਨੀ, ਬੈਗ, ਨਗਦੀ, ਇਹੋ ਕੁਝ ਹੀ ਤੁਹਾਡਾ ਖੋਹ ਕੇ ਲੈ ਜਾਊਗਾ ਨਾ। ਇਹ ਜਿਹੜੇ ਰਾਜਨੀਤਿਕ ਚੋਰ ਨੇ, ਇਹ ਤੁਹਾਡਾ ਕੀ ਕੀ ਖੋਹੰਦੇ ਨੇ? ਤੁਹਾਡਾ ਭਵਿੱਖ ਚੋਰੀ ਕਰ ਲੈਂਦੇ ਨੇ, ਤੁਹਾਡੀ ਸਿੱਖਿਆ, ਤੁਹਾਡਾ ਸਵਾਸਥ, ਤੁਹਾਡਾ ਰੁਜ਼ਗਾਰ, ਸਾਰਾ ਕੁਝ ਹੀ ਮਤਲਬ ਇਹਨਾਂ ਨੇ ਚੋਰੀ ਕਰ ਦਿੱਤਾ।
ਜੀ। ਜੀ।
ਔਰ ਪੰਜਾਬ ਦੇ ਅੱਜ ਹਾਲਾਤ ਕੀ ਹੈ, ਜਿਸ ਚੀਜ਼ ਤੋਂ ਦੁੱਖ ਲੱਗਦਾ, ਆਪਾਂ ਕਿੰਨੀਆਂ ਲਾਹਨਤਾਂ ਪਾਉਂਦੇ ਹਾਂ। ਪੰਜਾਬ ਨੂੰ ਇੱਕ ਕ੍ਰਿਮੀਨਲ ਦਿਖਾਇਆ ਜਾ ਰਿਹਾ ਦੁਨੀਆ ਦੇ ਉੱਤੇ। ਮੈਂ ਵੜਿੰਗ ਸਾਹਿਬ ਦੀ ਤੁਹਾਨੂੰ ਗੱਲ ਦੱਸਦਾ ਜੀ, ਮੈਂ ਇੱਕ ਦਿਨ ਇਹਨਾਂ ਦੇ ਘਰ ਗਿਆ ਔਰ ਮੈਂ ਸਾਰਿਆਂ ਨੂੰ ਮਿਲਣਾ ਚਾਹੁੰਦਾ ਸੀਗਾ ਵੀ ਮਿਲਣਾ ਇਸ ਕਰਕੇ ਆ ਵੀ ਪੰਜਾਬ ਦੇ ਇਸ਼ੂ ਰੇਤਾ ਬਜਰੀ ਨਹੀਂ ਹੈਗੇ ਯਾਰ। ਪੰਜਾਬ ਦੇ ਇਸ਼ੂ ਜਿਹੜੇ ਨੇ ਉਹ ਰੁਜ਼ਗਾਰ ਹੈ, ਪੰਜਾਬ ਦਾ ਇਸ਼ੂ ਜਿਹੜਾ ਉਹ ਬੱਚੇ ਬਾਹਰ ਜਾਣੋਂ ਕਿਸ ਤਰ੍ਹਾਂ ਹਟਾਉਣੇ ਨੇ, ਇਹ ਪੰਜਾਬ ਦੇ ਇਸ਼ੂ ਨੇ, ਇਹਨਾਂ ਦੇ ਉੱਤੇ ਫੋਕਸ ਕਰੋ। ਉੱਥੇ ਬੈਠੇ ਬੈਠੇ ਗੱਲਾਂ ਚੱਲੀਆਂ, ਮੈਨੂੰ ਕਹਿੰਦੇ, ਮੈਂ ਕਿਹਾ ਪੰਜਾਬ 'ਚ ਨਸ਼ਾ ਬੜਾ, ਤੇ ਉਹਨੂੰ ਇਹ ਲੱਗਦਾ ਸੀਗਾ ਵੀ ਮੈਂ ਬਿਕਰਮ ਨੂੰ ਮਤਲਬ ਬਹੁਤ ਬੋਲਦਾ। ਮੈਂ ਕਿਹਾ ਜੀ ਮੈਂ ਬਹੁਤ ਨਹੀਂ ਬੋਲਦਾ, ਜਿੰਨੀ ਕੁ ਲੋੜ ਹੁੰਦੀ ਆ ਮੈਂ ਓਨਾ ਬੋਲਦਾ, ਜਿੱਥੇ ਜਿੰਨਾ ਮੇਰਾ ਮਤਲਬ। ਹਾਂ, ਕਿਸੇ ਵੇਲੇ ਵਾਧ ਘਾਟ ਹੋ ਜਾਂਦੀ ਆ ਜਦੋਂ ਤੁਸੀਂ ਜਜ਼ਬਾਤੀ ਹੋ, ਜਦੋਂ ਤੁਸੀਂ ਹਰਟ ਹੋਏ ਹੋ। ਮੈਂ ਉਹਨੂੰ ਕਿਹਾ, ਕਹਿੰਦਾ ਯਾਰ ਬਿਕਰਮ ਨੇ ਨਸ਼ਾ ਨਹੀਂ ਵਿਕਾਇਆ ਪੰਜਾਬ ਦੇ ਵਿੱਚ, ਇਹ ਰਾਜਾ ਵੜਿੰਗ ਕਹਿ ਰਿਹਾ ਮੈਨੂੰ।
ਅੱਛਾ।
ਹਾਂਜੀ, ਮੈਂ ਉਹਨੂੰ ਕਿਹਾ, ਮੈਂ ਕਿਹਾ ਜੀ ਮੈਂ ਕਦੋਂ ਕਹਿੰਦਾ ਕਿ ਬਿਕਰਮ ਜੀ ਮਤਲਬ ਮੋਟਰਸਾਈਕਲ ਤੇ ਪੁੜੀਆਂ ਦਿੰਦੇ ਰਹੇ ਨੇ ਲੋਕਾਂ ਨੂੰ, ਮੈਂ ਕਦੋਂ ਕਹਿੰਦਾ ਵੀ ਉਹ ਗੱਡੀ ਦੀ ਡਿੱਗੀ 'ਚ ਨਸ਼ਾ ਮਤਲਬ ਲੈ ਕੇ ਫਿਰਦਾ ਰਿਹਾ। ਹਾਂ, ਤੰਤਰ ਨਾਲ ਖਿਲਵਾੜ ਕੀਤਾ ਬਿਕਰਮ ਮਜੀਠੀਏ ਨੇ, ਜਿਹਦੇ ਵਿੱਚ ਉਹਦੇ ਉੱਤੇ ਚਾਰਜ ਫਰੇਮ ਨੇ, ਜਿਹਦੇ ਵਿੱਚ ਉਹ ਮਤਲਬ ਕੋਰਟ ਦੇ ਵਿੱਚ ਪੇਸ਼ੀ ਭੁਗਤ ਰਿਹਾ। ਅੱਜ ਤੁਸੀਂ ਮੇਰੇ ਕੋਲ ਆਉਂਦੇ ਹੋ, ਮੈਂ ਗੁੱਡ ਫੇਥ ਦੇ ਉੱਤੇ ਤੁਹਾਨੂੰ ਗਨਮੈਨ ਵੀ ਦਿੰਦਾ, ਤੁਸੀਂ ਮੈਨੂੰ ਫੰਡ ਵੀ ਦਿੰਦੇ ਹੋ, ਤੇ ਮੈਂ ਅੱਖਾਂ ਮੀਟ ਲੈਂਦਾ ਫੰਡ ਲੈਣ ਦੇ ਚੱਕਰ 'ਚ, ਗਗਨ ਪਤਾ ਨਹੀਂ ਕਰਦਾ ਕੀ ਹੈ। ਉਹਨਾਂ ਗਨਮੈਨਾਂ ਦੀ ਆੜ 'ਚ, ਉਹਨਾਂ ਸਰਕਾਰੀ ਗੱਡੀਆਂ ਦੀ ਆੜ 'ਚ, ਉਸ ਸਰਕਾਰੀ ਰਿਹਾਇਸ਼ ਦੀ ਆੜ ਦੇ ਵਿੱਚ ਤੁਸੀਂ ਉੱਥੇ ਜੇ ਧੰਦਾ ਕੋਈ ਗੰਦਾ ਕਰਦੇ ਹੋ ਤੇ ਉਹਦੇ ਲਈ ਜ਼ਿੰਮੇਵਾਰ ਮੈਂ ਕਿਉਂ ਨਹੀਂ ਹੈਗਾ? ਜਿਹੜੀਆਂ ਚੀਜ਼ਾਂ ਮੇਰੇ ਲਈ ਫੈਸਿਲਿਟੀ ਸੀਗੀਆਂ ਮੈਂ ਤੁਹਾਨੂੰ ਕਿਉਂ ਦਿੱਤੀਆਂ? ਤੇ ਮੈਂ ਕਿਹਾ ਦੂਜੀ ਚੀਜ਼ ਹੈ, ਮੈਂ ਬਿਕਰਮ ਮਜੀਠੀਆ ਨੂੰ ਬੜੀ ਦੇਰ ਦਾ ਜਾਣਦਾ, ਮਤਲਬ ਸੁਖਬੀਰ ਦੇ ਸਿਰ ਤੇ ਹੀ ਉਹਨਾਂ ਬਹੁਤੀ ਤਰੱਕੀ ਕੀਤੀ ਹੈ, ਚਾਹੇ ਉਹ ਫਾਈਨੈਂਸ਼ੀਅਲੀ ਹੈ ਕੁਛ ਵੀ ਹੈ। ਤੇ ਉਸ ਬੰਦੇ ਦੇ ਅੱਗੋਂ ਲਫ਼ਜ਼ ਪਤਾ ਕੀ ਸੀ, ਮੇਰੇ ਕਹਿਣ ਦਾ ਮਤਲਬ ਸੀ ਪੈਸਾ ਤੇ ਪੰਜਾਬ ਦਾ ਬਹੁਤ ਲੁੱਟਿਆ ਨਾ। ਤੇ ਉਹ ਮੈਨੂੰ ਕਹਿ ਰਿਹਾ ਹਾਂ ਯਾਰ, ਪੈਸਾ ਤਾਂ ਲੁੱਟਿਆ ਹੋਊਗਾ, ਪੈਸਾ ਤੇ ਲਏ ਹੋਣਗੇ, ਮਤਲਬ ਉਹ ਕਰਪਸ਼ਨ ਨੂੰ ਇੰਨਾ ਲਾਈਟਲੀ ਤੇ ਮਤਲਬ ਫੰਡਾਮੈਂਟਲ ਰਾਈਟ ਸਮਝਦੇ ਨੇ ਆਪਣਾ ਵੀ ਉਸ ਗੱਲ ਦੇ ਉੱਤੇ ਕੋਈ ਗੱਲ ਹੀ ਨਹੀਂ ਕਰਨੀ। ਤੇ ਮੇਰਾ ਮਨ ਨਾ ਮਤਲਬ ਮੈਂ ਕਿਹਾ ਯਾਰ ਤੁਸੀਂ ਕਰਪਸ਼ਨ ਨੂੰ ਕੋਈ ਚੀਜ਼ ਹੀ ਨਹੀਂ ਸਮਝਦੇ ਯਾਰ, ਮਤਲਬ ਇਹ ਤਾਂ ਤੁਹਾਡਾ ਰਾਈਟ ਹੋ ਗਿਆ ਨਾ ਵੀ ਤੁਸੀਂ ਲੁੱਟਿਆ, ਉਹਨੇ ਲੁੱਟਿਆ ਤੇ ਤੁਸੀਂ ਲੋਕ ਇਹ ਗੱਲਾਂ ਕਰ ਰਹੇ ਹੋ। ਸੋ ਦੁੱਖ ਇਹ ਲੱਗਦਾ ਵੀ ਸਾਰੇ ਤੁਸੀਂ ਇੱਕੋ, ਕਹਿੰਦੇ ਆ ਨਾ ਵੀ ਏਕ ਹੀ ਉੱਲੂ ਕਾਫੀ ਹੈ ਬਰਬਾਦ ਗੁਲਿਸਤਾਂ ਕਰਨੇ ਕੋ, ਹਰ ਸ਼ਾਖ ਪੇ ਉੱਲੂ ਬੈਠਾ ਹੈ ਅੰਜਾਮ ਗੁਲਿਸਤਾਂ ਕਿਆ ਹੋਗਾ। ਵੀ ਪੰਜਾਬ ਦੀ ਤੇ ਹਰ ਟਾਹਣੀ ਤੇ ਉੱਲੂ ਬੈਠਾ, ਜਿਹਨੂੰ ਮਰਜ਼ੀ ਤੁਸੀਂ ਹੁਣ ਵੀ ਮੈਨੂੰ ਦੱਸ ਦਿਓ 52 ਦੇ ਵਿੱਚੋਂ ਕਿਹਨੂੰ ਵੋਟਾਂ ਪਾਈਏ ਜਿਹੜਾ ਬੰਦਾ ਪੰਜਾਬ ਲਈ ਲੜੂਗਾ? ਕੋਈ ਇੱਕ ਮੈਨੂੰ ਨਾਂ ਤਾਂ ਲੈ ਦਿਓ ਨਾ ਯਾਰ, ਮਤਲਬ ਦੱਸੋ ਸਹੀ ਵੀ ਜਿਹਦੇ ਤੇ ਅਸੀਂ ਵਿਸ਼ਵਾਸ ਕਰ ਲਈਏ। ਸੋ ਲੋਕਾਂ ਦਾ ਮੱਚ, ਲੋਕਾਂ ਦਾ ਚਾਮ, ਮੈਂ ਤਾਂ ਤੁਹਾਨੂੰ ਕਹਿੰਦਾ ਤੁਸੀਂ ਸਵਾਲ ਕਰਨ ਦੀ ਬਜਾਏ ਤੁਸੀਂ ਪੰਜਾਬ ਦੇ ਵਿੱਚ ਕਿੰਨਾ ਮਤਲਬ ਦੇਖਦੇ ਹੋ। ਮੈਂ ਇਹਨਾਂ ਦੇ ਕੈਂਡੀਡੇਟਾਂ ਨੂੰ ਵੀ ਕਿਹਾ, ਲੋਕਾਂ ਨਾ ਗਲੀ ਗਲੀ ਫਿਰ ਰਹੇ ਆ, ਮੁੱਦੇ ਕੀ ਨੇ, ਆਹ ਕੀ ਨੇ, ਅਸੀਂ ਆਹ ਕਰਾਂਗੇ। ਤੇ ਮੈਂ ਉਹਨਾਂ ਲੋਕਾਂ ਨੂੰ ਪਤਾ ਕੀ ਕਹਿੰਦਾ ਵਾਂ ਵੀ ਅਸੀਂ ਉਜੜੇ ਲੋਕ ਮੁਕੱਦਰਾਂ ਦੇ, ਅਸੀਂ ਉਜੜੇ ਲੋਕ ਮੁਕੱਦਰਾਂ ਦੇ, ਵੀਰਾਨ ਨਸੀਬ ਦਾ ਹਾਲ ਨਾ ਪੁੱਛ। ਅਸੀਂ ਉਜੜੇ ਲੋਕ ਮੁਕੱਦਰਾਂ ਦੇ, ਵੀਰਾਨ ਨਸੀਬ ਦਾ ਹਾਲ ਨਾ ਪੁੱਛ, ਤੂੰ ਸ਼ਾਕਰ ਆਪ ਸਿਆਣਾ ਹੈ, ਚਿਹਰਾ ਪੜ੍ਹ ਹਾਲਾਤ ਨਾ ਪੁੱਛ। ਵੀ ਤੁਸੀਂ ਐਡੇ ਵੱਡੇ ਅਹੁਦੇ ਤੋਂ ਰਿਟਾਇਰ ਹੋਏ ਹੋ ਸੰਧੂ ਸਾਹਿਬ, ਤੁਸੀਂ ਪੰਜਾਬ ਦੇ ਹਾਲਾਤ ਤੇ ਵੇਖੋ, ਕਾਹਦੇ ਲਾਰੇ ਤੁਸੀਂ ਫਿਰ ਲੋਕਾਂ ਨੂੰ ਲਾ ਰਹੇ ਹੋ? ਜਿਹੜੀ ਚੀਜ਼ ਨਾਲ ਪੰਜਾਬ ਉੱਜੜ ਰਿਹਾ, ਜਿਹੜੀ ਚੀਜ਼ ਪੰਜਾਬ ਨੂੰ ਖਾ ਗਈ, ਤੇ ਤੁਸੀਂ ਵੀ ਉਹ ਕਰ ਰਹੇ ਹੋ ਵੀ ਮੈਂ ਯਾਰ ਤੁਹਾਨੂੰ ਫ੍ਰੀ ਕਰ ਦੂੰਗਾ ਤੇ ਆਹ ਕਰ ਦੂੰਗਾ। ਸੋ ਸਾਰੇ ਹੀ ਇੱਥੇ ਫਿਕਸ ਮੈਚ ਚੱਲਣ ਡਿਆ, ਲੋਕਾਂ ਨਾਲ ਕੋਈ ਲੈਣਾ ਦੇਣਾ ਨਹੀਂ। ਹੁਣ ਭਗਵੰਤ ਮਾਨ ਤੋਂ ਕਿੰਨੀਆਂ ਆਸਾਂ ਸੀ, ਔਰ ਮੈਂ ਇਹਦੇ ਬਾਰੇ ਇੱਕ ਗੱਲ ਕਹਾਂ ਨਾ, ਮੈਂ ਵੀ ਕਹਿੰਦੇ ਆ ਨਾ ਵੀ ਊਠ ਜਿਹੜਾ ਹੁੰਦਾ ਇਹਦੀ ਮੈਂ ਤੁਲਨਾ ਉਹਦੇ ਨਾਲ ਕਰਨ ਲੱਗਾ ਵੀ ਜਿਹੜੇ ਰੁੱਖ ਥੱਲੇ ਖਲੋਵੇ ਉਹਦੇ ਪੱਤੇ ਖਾਣੇ ਸ਼ੁਰੂ ਕਰ ਦਿੰਦਾ, ਵੀ ਉਹਨੂੰ ਹੀ ਨੰਗਾ ਕਰਨਾ ਸ਼ੁਰੂ ਕਰ ਦਿੰਦਾ ਵੀ ਅੱਜ ਲੋਕਾਂ ਨੇ ਤੈਨੂੰ ਛਾਂ ਦਿੱਤੀ ਯਾਰ, ਤੈਨੂੰ ਐਡਾ ਵੱਡਾ ਰਾਜ ਭਾਗ ਦਿੱਤਾ ਔਰ ਤੂੰ ਪੰਜਾਬ ਦਿੱਲੀ ਦੀ ਝੋਲੀ ਦੇ ਵਿੱਚ ਪਾ ਦਿੱਤਾ, ਤੂੰ ਪੰਜਾਬ ਬੀਜੇਪੀ ਦੀ ਝੋਲੀ ਦੇ ਵਿੱਚ ਪਾ ਦਿੱਤਾ। ਸੋ ਪੰਜਾਬ ਨੂੰ ਤੂੰ ਖਤਮ ਕਰ ਦਿੱਤਾ ਯਾਰ। ਅੱਜ ਪੰਜਾਬ ਕੋਈ ਤਰੱਕੀ ਥੋੜ੍ਹੀ ਕਰ ਰਿਹਾ। ਤੁਸੀਂ ਆਟਾ ਦਾਲ ਨੂੰ ਤਰੱਕੀ ਸਮਝਦੇ ਹੋ? ਇਹ ਬਿਜਲੀ ਆ ਰਹੀ ਫ੍ਰੀ, ਇਹਨੂੰ ਤਰੱਕੀ ਸਮਝਦੇ ਹੋ ਯਾਰ? ਮੈਂ ਜਿਹੜਾ ਪ੍ਰੋਗਰਾਮ ਸ਼ੁਰੂ ਕੀਤਾ ਨਾ ਗਗਨ, ਮੈਂ ਉੱਥੇ ਜਾਂਦਾ ਲੋਕਾਂ ਦੇ ਵਿੱਚ, ਮੈਨੂੰ ਨਹੀਂ ਪਤਾ ਵੀ ਮੇਰੇ ਆਖੇ ਲੋਕਾਂ ਨੇ ਆਟਾ ਦਾਲ ਲੈਣਾ ਬੰਦ ਕਰਨਾ ਕਿ ਨਹੀਂ ਕਰਨਾ। ਹਾਂ, ਇੱਕ ਜ਼ਮੀਰ ਲੋਕਾਂ ਦਾ ਜ਼ਰੂਰ ਜਗਾਉਣ ਦੀ ਕੋਸ਼ਿਸ਼ ਕਰਦਾ। ਮੇਰੇ ਸਾਹਮਣੇ ਨਾ ਬਹੁਤ ਮਾਵਾਂ ਭੈਣਾਂ ਜਿਹੜੀਆਂ ਬੈਠੀਆਂ ਹੁੰਦੀਆਂ ਨੇ, ਉਹਨਾਂ ਦੀ ਗੋਦੀ ਦੇ ਵਿੱਚ 5-5 6-6 ਸਾਲ ਦੀਆਂ ਬੱਚੀਆਂ ਬੈਠੀਆਂ ਹੁੰਦੀਆਂ ਨੇ, ਔਰ ਉਹਨਾਂ ਨੂੰ ਮੈਂ ਇੱਕ ਗੱਲ ਪੁੱਛਦਾ, ਹਾਂਜੀ ਆਟਾ ਦਾਲ ਲੈਣ ਜਾਂਦੇ ਹੋ ਡੀਪੂ ਤੋਂ, ਨੀਲੇ ਕਾਰਡ ਬਣਾਉਣ ਜਾਂਦੇ ਹੋ ਡੀਪੂ ਤੋਂ? ਉਹ ਕਹਿੰਦੀਆਂ ਫਖਰ ਨਾਲ ਵੀ ਹਾਂਜੀ ਜਾਂਦੀਆਂ। ਤੇ ਮੈਂ ਕਿਹਾ 15 ਸਾਲ ਬਾਅਦ ਸੋਚਦੀਆਂ ਵੀ ਕੁੜੀ ਤੁਹਾਡੀ ਵੀ ਆਟੇ ਦਾਲ ਲਈ ਲਾਈਨ 'ਚ ਲੱਗੀ ਹੋਵੇ, ਫਿਰ ਹਲੂਣਾ ਤੇ ਇੱਕ ਵਾਰੀ ਵੱਜਦਾ। ਪਰ ਇਹ ਗੱਲ ਆ ਨਾ ਵੀ ਜਿੱਥੇ ਤੁਸੀਂ ਬੋਲੋ ਉਸ ਤੋਂ ਬਾਅਦ ਲੋਕ ਭੁੱਲ ਜਾਂਦੇ ਨੇ, ਉਸ ਚੀਜ਼ ਦੇ ਉੱਤੇ ਕੋਈ ਗੌਰ ਹੀ ਨਹੀਂ ਕਰਨਾ ਚਾਹੁੰਦਾ।
ਭੁੱਲ ਜਾਂਦੇ ਆ।
ਇਹਨਾਂ ਪੋਲੀਟੀਸ਼ਨ ਨੇ ਮਤਲਬ ਇਹ ਮੈਂ ਇਹਨਾਂ ਦੀ ਤੁਲਨਾ ਕਰਾਂ ਨਾ, ਇਹ ਚੋਰਾਂ ਨਾਲੋਂ ਮਾੜੇ ਨੇ ਜਿਹੜੇ ਸਾਡੇ ਡਾਕੇ ਮਾਰਦੇ ਨੇ। ਜਿਹੜਾ ਕੋਈ ਲੁੱਟ ਖੋਹ ਕਰਨ ਆਉਂਦਾ ਨਾ ਚੋਰ, ਉਹ ਤੁਹਾਡਾ ਕੀ ਚੁਰਾ ਲੂਗਾ ਗਗਨ?
ਜੀ।
ਘੜੀ, ਮੋਬਾਈਲ, ਮੁੰਦਰੀ, ਚੈਨੀ, ਬੈਗ, ਨਗਦੀ, ਇਹੋ ਕੁਝ ਹੀ ਤੁਹਾਡਾ ਖੋਹ ਕੇ ਲੈ ਜਾਊਗਾ ਨਾ। ਇਹ ਜਿਹੜੇ ਰਾਜਨੀਤਿਕ ਚੋਰ ਨੇ, ਇਹ ਤੁਹਾਡਾ ਕੀ ਕੀ ਖੋਹਦੇ ਨੇ? ਤੁਹਾਡਾ ਭਵਿੱਖ ਚੋਰੀ ਕਰ ਲੈਂਦੇ ਨੇ, ਤੁਹਾਡੀ ਸਿੱਖਿਆ, ਤੁਹਾਡਾ ਸਵਾਸਥ, ਤੁਹਾਡਾ ਰੁਜ਼ਗਾਰ, ਸਾਰਾ ਕੁਝ ਹੀ ਮਤਲਬ ਇਹਨਾਂ ਨੇ ਚੋਰੀ ਕਰ ਦਿੱਤਾ।
ਜੀ। ਜੀ।
ਔਰ ਪੰਜਾਬ ਦੇ ਅੱਜ ਹਾਲਾਤ ਕੀ ਹੈ, ਜਿਸ ਚੀਜ਼ ਤੋਂ ਦੁੱਖ ਲੱਗਦਾ, ਆਪਾਂ ਕਿੰਨੀਆਂ ਲਾਹਨਤਾਂ ਪਾਉਂਦੇ ਹਾਂ। ਪੰਜਾਬ ਨੂੰ ਇੱਕ ਕ੍ਰਿਮੀਨਲ ਦਿਖਾਇਆ ਜਾ ਰਿਹਾ ਦੁਨੀਆ ਦੇ ਉੱਤੇ।